ਫਟਿਆ ਹੋਇਆ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ। ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ, ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਕਿੱਧਰ ਨੂੰ ਤੁਰ ਪਏ ਸਿੱਖੀ ਪ੍ਰਚਾਰਕ? ਜੀ ਹਾਂ ਦੋਸਤੋ, ਬੀਬੀ ਪ੍ਰਭਲੀਨ ਕੌਰ ਇੱਕ ਸਿੱਖ ਪ੍ਰਚਾਰਕ ਬੀਬੀ ਹੈ, ਪਰ ਇਹਨਾਂ ਹੀ ਦਿਨਾਂ ਦੇ ਵਿੱਚ ਲੋਕੀ ਉਹਨਾਂ ਨੂੰ ਬਹੁਤ ਜ਼ਿਆਦਾ ਟਰੋਲ ਕਰ ਰਹੇ ਨੇ। ਟਰੋਲ ਕਿਉਂ ਕਰ ਰਹੇ ਨੇ, ਕਿਸ ਵਜ੍ਹਾ ਤੋਂ ਕਰ ਰਹੇ ਨੇ, ਕਿਉਂ ਕਰ ਰਹੇ ਨੇ, ਕਿਸ ਵਜ੍ਹਾ ਤੋਂ ਕਰ ਰਹੇ ਨੇ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਬੀਬੀ ਪ੍ਰਭਲੀਨ ਕੌਰ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਕੀਰਤਨ ਕਥਾ ਕਰਦੀ ਹੈ, ਜਿਨ੍ਹਾਂ ਦਾ ਇੱਕ ਜਥਾ ਹੈ, ਜਿਹੜੇ ਕਿ ਹਰ ਥਾਂ ਜਾ ਜਾ ਕੇ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਹਨਾਂ ਦਾ ਉਹ ਕੀਰਤਨ ਵਗੈਰਾ ਕਰਕੇ ਆਏ ਨੇ ਅਤੇ ਇੱਕ ਸਿੱਖ ਪ੍ਰਚਾਰਕ ਵੀ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਿੰਘ ਦੇ ਪਜਾਮੇ ਦੀ ਗੱਲ ਕੀਤੀ ਗਈ ਹੈ, ਜਿਹੜੀ ਕਿ ਤੁਸੀਂ ਪਹਿਲਾਂ ਵੀਡੀਓ ਦੇਖ ਚੁੱਕੇ ਹੋ। ਸੋ ਦੋਸਤੋ, ਇਹ ਕਿੱਥੇ ਕੁ ਤੱਕ ਸਹੀ ਹੈ? ਉਹਦੇ ਵਿੱਚ ਬੀਬੀ ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਜਦੋਂ ਅਸੀਂ ਕੀਰਤਨ ਕਰਨ ਗਏ ਤਾਂ ਸਾਡੇ ਜਥੇ ਦੇ ਹੀ ਇੱਕ ਸਿੰਘ ਦਾ ਪਜਾਮਾ ਪਾਟ ਗਿਆ ਤੇ ਉਹ ਮੇਰੇ ਕੋਲ ਆਇਆ ਕਿ ਬੀਬੀ, ਮੇਰਾ ਪਜਾਮਾ ਪਾਟ ਗਿਆ। ਪਰ ਬੀਬੀ ਕਹਿੰਦੀ ਕਿ ਪਜਾਮਾ ਬਾਅਦ ਚ ਦੇਖਾਂਗੇ, ਪਹਿਲਾਂ ਆਪਾਂ ਕੀਰਤਨ ਕਰੀਏ। ਤੇ ਜਦੋਂ ਕੀਰਤਨ ਸਮਾਗਮ ਬੰਦ ਹੋਇਆ, ਸਮਾਪਤ ਹੋਇਆ, ਤਾਂ ਇੱਕ ਬੀਬੀ ਬੀਬੀ ਪ੍ਰਭਲੀਨ ਕੌਰ ਕੋਲ ਆਈ ਅਤੇ ਉਹ ਕਹਿੰਦੇ ਕਿ ਮੇਰੇ ਕੰਨ ਦੇ ਵਿੱਚ ਕਹਿੰਦੀ ਹੈ ਕਿ ਬੀਬੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ, ਬਹੁਤ ਆਨੰਦ ਆਇਆ, ਪਰ ਤੁਹਾਡੇ ਜਿਹੜਾ ਇੱਕ ਜਥੇ ਦਾ ਸਿੰਘ ਹੈ ਉਸ ਦਾ ਪਜਾਮਾ ਪਾਟਿਆ ਹੋਇਆ ਸੀ। ਅਤੇ ਉਹੀ ਗੱਲ ਕਰਕੇ ਪ੍ਰਭਲੀਨ ਕੌਰ, ਜੋ ਕਿ ਸਿੱਖ ਪ੍ਰਚਾਰਕ ਨੇ, ਕੀਰਤਨ ਕਰਦੇ ਨੇ, ਉਹ ਖੁਦ ਹੀ ਹੱਸੀ ਰਹੇ ਨੇ ਅਤੇ ਪੰਡਾਲ ਦੇ ਵਿੱਚ ਜਿੱਥੇ ਇੰਨੀ ਸੰਗਤ ਬੈਠੀ ਹੈ ਉਹ ਵੀ ਹੱਸ ਰਹੇ ਨੇ। ਪਰ ਜੇਕਰ ਆਪਣੇ ਸਮਾਜ 'ਚ ਇਹੋ ਜਿਹੇ ਪ੍ਰਚਾਰਕ ਹੋਣਗੇ, ਇਹੋ ਜਿਹੇ ਜਥੇ ਹੋਣਗੇ, ਤਾਂ ਕਿੱਦਾਂ ਸਾਡਾ ਸਿੱਖੀ ਦਾ ਪ੍ਰਚਾਰ ਹੋਵੇਗਾ ਅਤੇ ਕਿੱਦਾਂ ਸਾਡੇ ਬੱਚੇ ਅਜਿਹੀਆਂ ਵੀਡੀਓ ਦੇਖਣਗੇ ਤਾਂ ਉਹਨਾਂ ਤੇ ਕੀ ਅਸਰ ਪਵੇਗਾ? ਉਹਦੇ ਵਿੱਚ ਹੀ ਇੱਕ ਬਲੌਗ ਦੇ ਵਿੱਚ ਬੀਬੀ ਆਪਣੀ ਭਾਬੀ ਅਤੇ ਭਰਜਾਈ ਬਾਰੇ ਵੀ ਗੱਲ ਕਰਦੀ ਹੋਈ ਨਜ਼ਰ ਆ ਰਹੇ ਨੇ। ਇਹ ਗੱਲਾਂ ਇੱਕ ਇੰਟਰਵਿਊ ਦੇ ਵਿੱਚ ਹੋਈਆਂ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਵੱਲ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਰਥੱਲੀ ਮਚ ਗਈ। ਬੀਬੀ ਦੀ ਵੀਡੀਓ ਦੇਖਣ ਤੋਂ ਬਾਅਦ ਇੱਕ ਸਿੰਘ ਨੇ ਉਹਨਾਂ ਦੀ ਚੰਗੀ ਝਾੜ ਪਾਈ ਅਤੇ ਉਹਨਾਂ ਨੂੰ ਨਸੀਹਤ ਦਿੱਤੀ। ਸੋ ਸਾਡਾ ਚੈਨਲ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਬੀਬੀ ਦੀ ਹੀ ਹੈ, ਕਿਉਂਕਿ AI ਵਗੈਰਾ ਵੀ ਬਹੁਤ ਸਾਰੀਆਂ ਵੀਡੀਓ ਅਜਿਹੀਆਂ ਸੋਸ਼ਲ ਮੀਡੀਆ ਤੇ ਬਣਾ ਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ, ਪਰ ਇੱਕ ਵੀਡੀਓ ਦੇ ਵਿੱਚ ਤਾਂ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹ ਕੀਰਤਨ ਕਰ ਰਹੇ ਨੇ। ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਆਪਾਂ ਸਾਰੇ ਜਾਣਦੇ ਹਾਂ, ਇੱਕ ਡਿਜੀਟਲ ਪੇਂਡੂ ਚੈਨਲ ਆ ਸ਼ਾਇਦ, ਉਹਦੇ ਉੱਤੇ ਨਾ ਬੀਬੀ ਪ੍ਰਭਲੀਨ ਕੌਰ ਪੋਡਕਾਸਟ ਕਰਦੀ ਪਈ ਆ ਤੇ ਬੜਾ ਉਹਦੇ ਚ ਰੋ ਰੋ ਕੇ, ਚੀਕਾਂ ਚਿਹਾੜੇ ਪਾ ਪਾ ਕੇ, ਹਾਏ ਬੀਬੀਆਂ ਮਾਰੀਆਂ ਗਈਆਂ, ਹਾਏ ਬੀਬੀਆਂ ਲੁੱਟੀਆਂ ਗਈਆਂ, ਬੀਬੀਆਂ ਨਾਲ ਟਰੋਲ ਹੁੰਦਾ, ਬੰਦਿਆਂ ਨਾਲ ਨਹੀਂ ਟਰੋਲ ਕਰਦੇ ਲੋਕ, ਬੀਬੀਆਂ ਨੂੰ ਜ਼ਿਆਦਾ ਪਰੇਸ਼ਾਨ ਕਰਦੇ, ਬੰਦਿਆਂ ਨੂੰ ਨਹੀਂ ਕਰਦੇ। ਬੀਬੀ ਜੀ, ਹੁਣ ਮੈਂ ਤੁਹਾਡੀਆਂ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਅੱਧੀ ਗੱਲ ਦਾ ਜਵਾਬ ਦੇਣਾ, ਵੈਸੇ ਮੈਂ ਦੇਣਾ ਨਹੀਂ ਚਾਹੁੰਦਾ। ਤੇ ਮੇਰੇ ਕੋਲ ਵੀਡੀਓ ਬਹੁਤ ਸਾਰੀਆਂ ਆਈਆਂ ਤੇ ਮੈਂ ਉਹ ਆਪਣਾ ਜਿਹੜੇ ਪੇਂਡੂ ਚੈਨਲ ਵਾਲੇ ਭਰਾ, ਉਹਨਾਂ ਨੂੰ ਵੀ ਕਹਿਣਾ, ਭਾਈ ਸਿੱਖੋ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹੋ ਹੀ ਤੇ ਬੀਬੀ ਨੈੱਟ ਤੇ ਪ੍ਰਚਾਰ ਕਰਨ ਡਈ ਆ, ਮੇਰੇ ਨਾਲ ਦੇ ਸਾਥੀ ਦਾ ਪਜਾਮਾ ਪਾੜ ਗਿਆ ਤੇ ਉਹਨੇ ਮੈਨੂੰ ਕਿਹਾ ਤੇ ਮੈਂ ਉਹਨੂੰ ਕਿਹਾ ਵੀ ਤੂੰ ਏਦਾਂ ਕਰ, ਪਹਿਲਾਂ ਪਜਾਮਾ ਪਜੂਮਾ ਛੱਡ ਤੇ ਪਹਿਲਾਂ ਪ੍ਰੋਗਰਾਮ ਲਾਈਏ, ਪਜਾਮਾ ਬਾਅਦ 'ਚ ਸੀਵੀਂ। ਫਿਰ ਆਪ ਹੀ ਤੁਸੀਂ ਦੰਦ ਕੱਢਣ ਡਏ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ, ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਪਜਾਮਾ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ? ਤੇ ਕਹਿੰਦੀ ਉਹਨੇ ਗਾੜੀਓਂ ਮੈਨੂੰ ਕਿਹਾ ਵੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਲੱਗਾ ਸੀ, ਉਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਉਹਦਾ ਥੱਲਿਓਂ ਪਜਾਮਾ ਪਾਟਾ। ਯਾਨੀ ਕਿ ਇਸ਼ਾਰਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ, ਠੀਕ ਆ। ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕਰਨ, ਕਿਉਂ ਨਾ ਤੁਹਾਡੀ ਐਸੀ ਤੈਸੀ ਕਰਨ? ਕਿਉਂਕਿ ਤੁਸੀਂ ਜਦੋਂ ਸਿੱਖੀ ਨੂੰ ਮਜ਼ਾਕ ਬਣਾਉਣ ਵਾਸਤੇ ਦਿਨ ਰਾਤ ਲੱਗੇ ਜੇ, ਤੁਹਾਨੂੰ ਮਹਾਰਾਜ ਨੇ ਕੈਨੇਡਾ ਅਮਰੀਕਾ ਦੀ ਟਿਕਟ ਦੇ ਦਿੱਤੀ, ਵੱਡੀਆਂ ਮਾਰਨ ਡਏ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ? ਇੱਥੇ ਕੁੜੀ ਆਵੇ ਹਜ਼ਾਰਾਂ ਮਾਰਦੇ ਆ, ਤੁਸੀਂ ਮਾਰੀ ਜਾਓ, ਮਾਰੋ, ਖਿੱਚ ਖਿੱਚ ਮਾਰੋ। ਪਰ ਯਾਰ ਕੋਈ ਸ਼ਰਮ ਕਰੋ ਮਾੜਾ ਮੋਟੀ। ਤੁਸੀਂ ਉੱਤੇ ਖੰਡਾ ਲਾਇਆ ਤੇ ਹੋਰ ਤੁਸੀਂ ਪੁੱਠੀਆਂ ਸਿੱਧੀਆਂ ਜਿਹੀਆਂ ਰੋਮਾਂਟਿਕ ਜਿਹੀਆਂ ਗੱਲਾਂ ਕਰਦੇ ਆ। ਅੱਜ ਤੇ ਹਰ ਗਾਲਾਂ ਕੱਢ ਕੱਢ ਮਸ਼ਹੂਰ ਹੋਈ ਜਾਂਦੇ ਲੋਕ, ਪਰ ਇੱਕ ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ ਚਿੱਟਾ, ਤੁਸੀਂ ਬਾਣਾ ਪਾਇਆ। ਖਾਸ ਕਰਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਉਹ ਸ਼ਬਦ ਬੋਲਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਕਥਾਵਾਚਕ ਜੇ, ਤੁਸੀਂ ਇੱਕ ਰਾਗੀ ਸਿੰਘ ਜੇ, ਹਨਾ, ਵੀ ਤੁਹਾਨੂੰ ਉਹ ਸ਼ਬਦਾਂ ਦੇ ਨਾਲ ਚੱਲਣਾ ਚਾਹੀਦਾ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਚੰਗੀ ਸੇਧ ਦੇ ਸਕੋ। ਮੈਂ ਤੇ ਚਲੋ ਤੁਸੀਂ ਕਹੋਗੇ ਪ੍ਰਚਾਰਕ ਤੇ ਤੂੰ ਵੀ ਆ, ਤੇ ਮੈਂ ਚੰਗੀ ਸੇਧ ਕਿਸੇ ਨੂੰ ਦਿੰਦਾ ਨਹੀਂ, ਕਿਉਂਕਿ ਮੈਂ ਸਮਝਦਾ ਨਾ ਵੀ ਮੇਰੇ ਨਾਲੋਂ ਸਿਆਣੇ ਹੀ ਆ ਸਾਰੇ। ਤੇ ਬਾਕੀ ਤੁਸੀਂ ਤੇ ਚਲੋ ਬਾਲਾ ਪ੍ਰੀਤਮ ਸਾਡੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਦੇ ਉੱਤੇ ਤੁਸੀਂ ਆਪਣਾ ਬਣਾਇਆ, ਜਥਾ ਬਣਾਇਆ, ਕਮ ਸੇ ਕਮ ਉਹ ਸਤਿਗੁਰਾਂ ਦੇ ਨਾਮ ਦੀ ਥੋੜ੍ਹਾ ਜਿਹਾ ਸੋਚ ਲਿਆ ਕਰੋ ਵੀ ਐਡਾ ਤਕੜਾ ਨਾਮ ਆ ਵੀ ਅਸੀਂ ਉਸ ਨਾਮ ਨੂੰ ਖਰਾਬ ਨਾ ਕਰੀਏ, ਉਸ ਨਾਮ ਨੂੰ ਕਲੰਕਿਤ ਨਾ ਕਰੀਏ, ਦਾਗ ਨਾ ਲਾਈਏ। ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਵੀ ਲੋਕ ਨਾ ਚਾਹੁੰਦੇ ਵੀ ਤੁਹਾਨੂੰ ਮਤਲਬ ਸੇਵਾ ਕਰਨ ਲਈ ਮਜਬੂਰ ਹੋ ਜਾਣ? ਤੁਸੀਂ ਕਹਿਣਾ ਬੰਦਿਆਂ ਨਾਲ ਘੱਟ ਕਰਦੇ ਤੇ ਬੀਬੀਆਂ ਨਾਲ ਜ਼ਿਆਦਾ ਕਰਦੇ ਆ। ਤੁਹਾਨੂੰ ਹੁਣ ਮੈਂ ਫਰਕ ਲੱਗਾ ਦੱਸਣ।
ਜਿੱਦਾਂ ਬੀਬੀ ਤੂੰ ਪਾਟੇ ਪਜਾਮੇ ਦਾ ਪ੍ਰਚਾਰ ਕਰਨ ਡਈ ਸੀ ਨਾ, ਇਦਾਂ ਜੇ ਕੋਈ ਢਾਡੀ ਰਾਗੀ ਕਵੀਸ਼ਰ ਪ੍ਰਚਾਰ ਕੱਢਿਆ ਹੁੰਦਾ ਨਾ, ਤੇ ਲੋਕਾਂ ਚੁੱਕ ਥੱਲੇ ਲਾ ਲੈਣਾ ਸੀ। ਤੇ ਇਹਨੂੰ ਬੀਬੀ ਕਰਕੇ ਉਹਨਾਂ ਕੁਝ ਨਹੀਂ ਕਿਹਾ ਲੋਕਾਂ ਨੇ, ਉਹ ਵੀ ਉਦਾਂ ਦੇ ਦੰਦੀਆਂ ਕੱਢੀ ਜਾਂਦੇ ਗਾੜੀਆਂ ਹੈਂ।